नशे के खात्मे के लिए मुख्यमंत्री भगवंत सिंह मान के नेतृत्व में शुरू किया गया ड्रग्स पर युद्ध अभियान पंजाब सरकार द्वारा राज्य के युवाओं को नशे के संकट से बाहर निकालने का एक ऐतिहासिक निर्णय है और राज्य के युवाओं को नशे की गिरफ्त में फंसाने वाले नशा तस्करों के लिए पंजाब में कोई जगह नहीं है यह विचार हल्का विधायक एडवोकेट लखवीर सिंह राय ने नशे के खिलाफ अभियान के तहत माता गुजरी कॉलेज के ऑडिटोरियम में जिला प्रशासन द्वारा आयोजित जागरूकता कार्यक्रम को संबोधित करते हुए व्यक्त किए मीडिया से बातचीत करते हुए विधायक एडवोकेट लखवीर सिंह राय और उपायुक्त डॉक्टर सोनाथ ठिन ने क्या कहा आइए सुने साहिब मार्कन की इस रिपोर्ट में प्रशासन वालों मानव डी सी वालों और सिविल के पुलिस अफसर साहबान वालों एक माता गुजरी कॉलेज नाटक करवाए जा रहे हैं ਦੀ ਦੀਪਕਾਰ ਕਮੇਟੀ ਰੋਜ਼ਾਨ ਕਰੇ ਇਹ ਜਿਹੜੇ ਦੋ ਨਾਟਕ ਨੇ ਨਸ਼ਿਆਂ ਵਿਰੁੱਧਾਂ ਔਰ ਜਿਵੇਂ ਮਾਨਯੋਗ ਸਰਦਾਰ ਫਗਵਰ ਸਿੰਘ ਮਾਨ ਸਾਹਿਬ ਨੇ ਤਿਆਰ ਕੀਤਾ ਹੈ ਕਿ ਅਸੀਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨਾ ਉਹਦੇ ਤਹਿਤ ਅਸੀਂ ਸ਼ਹਿਰ-ਸ਼ਹਿਰ ਪਿੰਡ-ਪਿੰਡ ਜਿਹੜੇ ਇਹ ਨਾਟਕ ਰਾਉਣੇ ਤਾਂ ਕਿ ਬੱਚਿਆਂ ਨੂੰ ਜਾਗਰੂਕ ਕਰੀਏ ਨਸ਼ਿਆਂ ਦੇ ਜਿਹੜੇ ਮਾੜੇ ਪ੍ਰਭਾਵ ਹੈ ਉਹਨਾਂ ਨੂੰ ਪਤਾ ਲੱਗੇ ਸੋ ਇਹ ਅਵੇਅਰਨੈਸ ਪੈਦਾ ਕਰਨ ਲਈ ਜਿਹੜਾ ਇੱਥੇ ਪ੍ਰੋਗਰਾਮ ਰੱਖੇ ਗਏ ਨੇ ਮੈਂ ਜ਼ਿਲ੍ਹਾ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਮਹੱਲਾ ਮਹੱਲਾ ਸ਼ਹਿਰ ਦਾ ਪਿੰਡ ਪਿੰਡ ਜਾ ਕੇ ਇਹ ਨਾਟਕ ਕਰਵਾਵਾਂਗੇ ਔਰ ਆਪਣੇ ਬੱਚਿਆਂ ਨੂੰ ਦੱਸਾਂਗੇ ਕਿ ਨਸ਼ੇ ਨੇ ਜਿਹੜੇ ਉਹ ਇੰਨੇ ਖਤਰਨਾਕ ਨੇ ਔਰ ਜੋ ਪੰਜਾਬ ਸਰਕਾਰ ਨੇ ਤਿਆਰ ਕੀਤਾ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਔਰ ਬੜੀ ਤੇਜ਼ੀ ਨਾਲ ਅਸੀਂ ਇਹ ਕੰਮ ਕਰਨ ਜਾ ਰਹੇ ਹਾਂ ਕੰਮ ਕਰ ਰਹੇ ਹਾਂ ਔਰ ਬਹੁਤ ਚੰਗੇ ਰਿਜ਼ਲਟ ਆ ਰਹੇ ਨੇ ਮੈਂ ਪੰਜਾਬ ਦੇ ਲੋਕਾਂ ਨੂੰ ਖਾਸ ਕਰ ਹਲਕਾ ਸ਼ਰੀਫ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ ਪੀਸ ਕਰਦਾ ਕਿ ਜਿੱਥੇ ਵੀ ਕੋਈ ਆਪਾਂ ਨੂੰ ਪਤਾ ਲੱਗਦਾ ਕਿ ਨਸ਼ੇ ਵੇਚਣ ਵਾਲੇ ਨੇ ਉਹਨਾਂ ਨਾਲ ਕੋਈ ਆਪਾਂ ਰਾਇਤ ਨਹੀਂ ਕਰਨੀ ਚਾਹੇ ਕੋਈ ਤੁਹਾਡਾ ਰਿਸ਼ਤੇਦਾਰ ਆ ਚਾਹੇ ਕੋਈ ਤੁਸੀਂ ਐਮਐਲਏ ਰਿਸ਼ਤੇਦਾਰ ਆ ਚਾਹੇ ਕਿਸੇ ਪੁਲਿਸ ਅਫਸਰ ਦਾ ਰਿਸ਼ਤੇਦਾਰ ਆ ਜਿਹੜਾ ਨਸ਼ਾ ਵੇਚਦਾ ਸਾਡੇ ਬੱਚਿਆਂ ਦੇ ਮੌਤ ਦਾ ਸਬਕ ਰਿਹਾ ਉਹਨੂੰ ਅਸੀਂ ਕਿਸੇ ਕਿਸਮ ਤੇ ਬਖਸ਼ਣਾ ਨਹੀਂ ਉਹਦਾ ਘਰ ਵੀ ਟਾਉਣਾ ਪੈ ਜੇ ਕਰਤਾਵਾਂਗੇ ਉਹਨੂੰ ਜੇਲ੍ਹ ਭੇਜਣਾ ਪੈ ਜੇਲ੍ਹ ਭੇਜਾਂਗੇ ਗੋਲੀਆਂ ਮਾਰਨੀਆਂ ਪਈਆਂ ਗੋਲੀਆਂ ਮਾਰਾਂਗੇ ਅਸੀਂ ਕਿਸੇ ਨੂੰ ਬਖਸ਼ਣਾ ਨਹੀਂ ਅਸੀਂ ਆਪਣੇ ਪੰਜਾਬ ਨੂੰ ਬਚਾਉਣਾ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਬਹੁਤ ਬਹੁਤ ਸ਼ੁਕਰੀਆ ਜੀ ਅੱਜ જિલ્લા ਅਜੋ ਦਿਨ ਆ ਸ਼ਾਹਰੂਦ ਵਾਟ ਮਹਿੰਮ ਦੇ ਤਹਿਤ ਇੱਦਰ ਮਾਤਾ ਗੁਰੀ ਕਾਲਜ ਵਿੱਚ ਇੱਕ ਸਤਕਾਰ ਰਾਂਗ ਮੰਚ ਵੱਲੋਂ ਨਾਟਕ ਦਾ ਆਯੋਜਨ ਕਰਾਇਆ ਗਿਆ ਤੇ ਮੈਂ ਬਹੁਤ ਹੀ ਤੈ ਦੇ ਲੋਨਾਂ ਦੀ ਧੰਨਵਾਦੀ ਹਾਂ ਕਿ ਕਿ ਅਸੀਂ ਸਾਰਿਆਂ ਨੇ ਨਾਟਕ ਦੇਖਿਆ ਤੇ ਨਾਟਕ ਵਿੱਚ ਬਿਲਕੁਲ ਸਪਸ਼ਟ ਹੈ ਕਿ ਕਿਵੇਂ ਜਿਹੜੀ ਨਸ਼ੇ ਦੀ ਲਤ ਹੈ ਇੱਕ ਇੱਕ ਪਰਿਵਾਰ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੰਦੀ ਹੈ ਸੋ ਅੱਜ ਇਸ ਨਾਟਕ ਦੇ ਜ਼ਰੀਏ ਦਸਤਾਰ ਗਰੁੱਪ ਨੇ ਕੋਰੀਓਗ੍ਰਾਫੀ ਵੀ ਕੀਤੀ ਹੈ ਤੇ ਸਭ ਤੋਂ ਜ਼ਿਆਦਾ ਇੱਥੇ ਇੱਕ ਮੰਗਾ ਸਿੰਘ ਜੀ ਜੋ ਇੱਕ ਖੁਦ ਐਡਿਕਟ ਰਹੇ ਹਨ 16 17 ਸਾਲ ਲਈ ਉਸ ਤੋਂ ਬਾਅਦ ਉਹ ਇਸ ਨਸ਼ੇ ਦੀ ਲਤ ਨੂੰ ਛੱਡ ਕੇ ਮੇਨਸਟ੍ਰੀਮ ਵਿੱਚ ਵਾਪਸ ਆ ਕੇ ਸਾਨੂੰ ਆਪਣੀ ਸਟੋਰੀ ਦੱਸ ਰਹੇ ਸੀ ਸੋ ਮੈਂ ਸਭ ਨੂੰ ਇਹੀ ਅਪਰਜ਼ੋਰ ਅਪੀਲ ਕਰਦੀ ਹਾਂ ਕਿ ਐਡਮਿਨਿਸਟ੍ਰੇਸ਼ਨ ਸਾਥ ਸਾਥ ਦਿਓ ਅਸੀਂ ਇਸ ਨਸ਼ੇ ਦੀ ਦਲਦਲ ਚੋਂ ਆਪਣੇ ਨੌਜਵਾਨਾਂ ਨੂੰ ਜੋ ਕਿ ਸਾਡੇ ਦੇਸ਼ ਦਾ ਸਾਡੇ ਸਮਾਜ ਦਾ ਭਵਿੱਖ ਹਨ ਉਹਨਾਂ ਨੂੰ ਕੱਢੀਏ ਉਹਨਾਂ ਦੀ ਰੀਹੈਬਿਲੀਟੇਸ਼ਨ ਕਰੀਏ ਸਕਿੱਲ ਡਿਵੈਲਪਮੈਂਟ ਕੋਰਸਸ ਦੇ ਜ਼ਰੀਏ ਉਹਨਾਂ ਨੂੰ ਮੇਨਸਟ੍ਰੀਮ ਵਿੱਚ ਲੈ ਕੇ ਆਈਏ ਤੇ ਅਸੀਂ ਇਸ ਮੂਵਮੈਂਟ ਵਿੱਚ ਕੰਮ ਆਉਂਦੇ ਹਾਂ